ਸੋ ਤੁਹਾਡੇ ਸਾਹਮਣੇ ਜੋ ਵਿਸ਼ੇਸ਼ ਮੁੱਦਾ ਮਖੂ ਦਾ ਲੈ ਕੇ ਆਏ ਆ, ਜੋ ਰਾਤ ਹਮਲਾਵਰਾਂ ਵੱਲੋਂ ਜੋ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਘਰ ਦੇ ਵਿੱਚ ਭੰਨ ਤੋੜ ਕੀਤੀ ਗਈ ਤੇ ਔਰ ਸਮਾਨ ਦੀ ਜਿਹੜੀ ਬਹੁਤ ਹੀ ਗੰਭੀਰ ਹਾਲਤ ਕੀਤੀ ਗਈ ਆ ਤੇ ਸਾਰਾ ਸਮਾਨ ਅੰਦਰ ਵੜ ਕੇ ਤੋੜਿਆ ਗਿਆ। ਪਰ ਇਸ ਤੇ ਜੇ ਕੋਈ ਢਿੱਲੀ ਕਾਰਵਾਈ ਚੱਲਦੀ ਪਈ ਹੈ। ਉਹ ਤੇਜ਼ ਹਥਿਆਰਾਂ ਦੇ ਨਾਲ ਇਹਦੇ ਤੇ ਹਮਲਾ ਹੋਇਆ। ਉਹ ਆਪਾਂ ਉਹਨਾਂ ਨਾਲ, ਜਿਨ੍ਹਾਂ ਤੇ ਹਮਲਾ ਹੋਇਆ, ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਵੀ ਇਹ ਕੀ ਗੱਲਬਾਤ ਬਣੀ ਸੀਗੀ। ਹਾਂਜੀ ਸਰ, ਤੁਹਾਡੇ ਤੇ ਹਮਲਾ ਕਿਉਂ ਹੋਇਆ ਜੀ ਇਸ ਘਰ ਦੇ ਉੱਤੇ?
ਸਰ, ਮੁੰਡੇ ਕੱਲ ਕਰੀਬ 9, 8:30 ਵਜੇ ਬਾਹਰ ਸੀ, ਕਿ ਝਗੜਾ ਹੋਇਆ ਤੇ ਕਰਕੇ ਬਾਹਰ ਗਏ, ਨਾਲ ਉਹਨਾਂ ਦੇ ਮੈਂ ਗਿਆ, ਪਰ ਉਹ ਉਹਨਾਂ ਨਾਲ ਜਿਹੜੇ ਅਗਲੀ ਪਾਰਟੀ ਨਾਲ ਕੁੱਟ ਮਾਰ ਚਿੜ ਗਏ ਵੀ ਉਹਨਾਂ ਨੂੰ ਜਾ ਕੇ ਕੁੱਟਿਆ ਕਿਉਂ ਨਹੀਂ। ਤੇ ਇਸ ਮਾਮਲੇ ਵਿੱਚ ਮੇਰੇ ਗਲ ਪੈ ਗਏ ਆ ਕੇ ਵੀ ਸਾਡੇ ਨਾਲ ਚੱਲ, ਉਹਨਾਂ ਨੂੰ ਜਾਨੋਂ ਮਾਰਨਾ। ਪਰ ਮੈਂ ਇਹੋ ਜਿਹਾ ਕੋਈ ਕਦਮ ਨਹੀਂ ਚੱਕਣਾ ਸੀ ਕਿਉਂਕਿ ਤੇ ਮੈਂ ਤੇ ਬੱਚੇ ਵਾਲਾ। ਤੇ ਉਹ ਆਏ, ਮੇਰੇ ਘਰੇ ਆਏ ਪਿਸਤੌਲ ਲੈ ਕੇ, ਮੇਰੇ ਘਰਦਿਆਂ ਦੇ ਗਲ ਪੈ ਗਏ, ਬੱਚਿਆਂ ਦੇ ਗਲ ਪੈ ਗਏ, ਮੇਰੇ ਘਰੇ ਸਾਰਾ ਸਮਾਨ ਤੋੜਤਾ। ਹਾਂ ਹਾਂ, ਤੂੰ ਮਤਲਬ ਸਾਡੇ ਨਾਲ ਲੜਿਆ ਕਿਉਂ ਨਹੀਂ, ਉਹ ਬੰਦੇ ਨੂੰ ਅਸੀਂ ਜਾਨੋਂ ਮਾਰਨਾ ਸੀ। ਪਰ ਮਾਰਨ ਵਾਲੀ ਉੱਥੇ ਕੋਈ ਉਹੋ ਜਿਹੀ ਵਿਸ਼ੇਸ਼ ਗੱਲ ਨਹੀਂ ਸੀ, ਕੋਈ ਵੀ ਗੱਲ ਤੁੱਕ ਬਣਦਾ ਨਹੀਂ ਸੀ ਕਿ ਜਾ ਕੇ ਉਹ ਪਾਰਟੀ ਦੇ ਅਸੀਂ ਜ਼ਿਆਦਾ ਗਲ ਪੈਂਦੇ। ਪਰ ਉਹ ਇਸ ਗੱਲ ਤੋਂ ਚਿੜ ਗਏ ਕਿ ਤੂੰ ਸਾਡੇ ਨਾਲ ਚੱਲ, ਪਰ ਮੈਂ ਜਾਣਾ ਨਹੀਂ ਚਾਹਿਆ। ਮੈਂ ਰਾਜੀਨਾਮਾ ਕਰਾਉਂਦਾ ਸੀ, ਪਰ ਉਹ ਇਹ ਗੱਲ ਤੇ ਆਉਂਦੇ ਨਹੀਂ ਸੀ। ਉਹ ਉਲਟਾ ਮੇਰੇ ਤੇ ਵਰਦ ਹੋ ਗਏ, ਮੇਰੇ ਘਰ ਤੇ ਆ ਕੇ ਮੇਰੇ ਬੱਚਿਆਂ ਤੇ ਮੈਨੂੰ ਕੁੱਟਮਾਰ ਕੀਤੀ, ਮੇਰਾ ਕੰਨ ਕਾਪੇ ਨਾਲ ਉਹਨਾਂ ਸਾਰਾ ਪਾੜਤਾ, ਮੈਨੂੰ ਵੱਢ ਟੁੱਕ ਕੀਤੀ। ਤੇ ਹੁਣ ਉਹ ਦੋਸ਼ੀ ਤੋਂ ਮੈਂ ਇਹ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਉਹਨਾਂ ਦੋਸ਼ੀਆਂ ਨੂੰ ਜਲਦ ਕਾਬੂ ਕੀਤਾ ਜਾਵੇ, ਮੇਰੀ ਭੰਨ ਤੋੜ ਔਰ ਮੇਰਾ ਜੋ ਜਿਸ ਤਰ੍ਹਾਂ ਵੀ ਹੈਗਾ ਉਹ ਹਾਲਾਤ ਤੇ ਕਾਬੂ ਪਾਇਆ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਤੇ ਕਿੰਨੇ ਜਣੇ ਆਏ ਸੀਗੇ ਤੁਹਾਡੇ ਘਰ ਦੇ ਵਿੱਚ?
ਮੇਰੇ ਘਰ ਇੱਕ ਰਾਜੂ ਪੁੱਤਰ ਕੀਮਾ, ਰਾਹੁਲ ਪੁੱਤਰ ਰਾਜੂ, ਧਰਮਿੰਦਰ ਪੁੱਤਰ ਕੀਮਾ, ਇਹ ਬੰਦਿਆਂ ਨੇ ਤੇਜ਼ ਤਲਵਾਰਾਂ ਨਾਲ ਆਣ ਕੇ ਮੇਰੇ ਘਰੇ ਵਾਰ ਕੀਤਾ, ਮੇਰੇ ਘਰਦਿਆਂ ਨੂੰ ਕੁੱਟਮਾਰ ਕੀਤੀ, ਮੇਰੇ ਬੱਚਿਆਂ ਨੂੰ ਕੀਤੀ, ਮੇਰੇ ਸਾਰੇ ਪਰਿਵਾਰ ਨੂੰ ਘਰੋਂ ਕੱਢਤਾ ਇਹਨਾਂ ਨੇ। ਪਿਸਤੌਲ ਲੈ ਕੇ ਆਏ, ਬੜਕਾ ਮਾਰਦੇ ਰਹੇ ਮੇਰੇ ਘਰੇ, ਮੇਰੇ ਸਾਰੇ ਘਰ ਦੀ ਭੰਨ ਤੋੜ ਕਰ ਗਏ। ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਅਪੀਲ ਕਰਦਾ, ਮੰਗ ਕਰਦਾ ਕਿ ਜਲਦ ਤੋਂ ਜਲਦ ਸਰਕਾਰ ਤੋਂ ਮੰਗ ਕਰਦਾ, ਐਸਐਚਓ ਸਾਹਿਬ ਤੋਂ ਮੰਗ ਕਰਦਾ, ਪ੍ਰਸ਼ਾਸਨ ਤੋਂ ਕਰਦਾ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਅਗਰ ਜੇ ਪ੍ਰਸ਼ਾਸਨ ਤੁਹਾਡੀ ਨਹੀਂ ਮਦਦ ਕਰਦਾ ਤੇ ਫਿਰ ਤੁਸੀਂ ਕਿੱਥੇ ਜਾਓਗੇ?
ਸਰ, ਮੈਂ ਫਿਰ ਕੋਰਟ 'ਚ ਜਾਊਂਗਾ ਜੀ। ਮੈਂ ਜਾ ਕੇ ਕੋਰਟ 'ਚ ਅਪੀਲ ਕਰੂੰਗਾ ਕਿ ਮੈਨੂੰ ਇਨਸਾਫ ਨਹੀਂ ਮਿਲਿਆ, ਕੋਈ ਵੀ ਕਾਰਵਾਈ ਨਹੀਂ ਹੋਈ, ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।
ਸੋ ਤੁਹਾਡੇ ਸਾਹਮਣੇ ਜੋ ਵਿਸ਼ੇਸ਼ ਮੁੱਦਾ ਮਖੂ ਦਾ ਲੈ ਕੇ ਆਏ ਆ, ਜੋ ਰਾਤ ਹਮਲਾਵਰਾਂ ਵੱਲੋਂ ਜੋ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਘਰ ਦੇ ਵਿੱਚ ਭੰਨ ਤੋੜ ਕੀਤੀ ਗਈ ਤੇ ਔਰ ਸਮਾਨ ਦੀ ਜਿਹੜੀ ਬਹੁਤ ਹੀ ਗੰਭੀਰ ਹਾਲਤ ਕੀਤੀ ਗਈ ਆ ਤੇ ਸਾਰਾ ਸਮਾਨ ਅੰਦਰ ਵੜ ਕੇ ਤੋੜਿਆ ਗਿਆ। ਪਰ ਇਸ ਤੇ ਜੇ ਕੋਈ ਢਿੱਲੀ ਕਾਰਵਾਈ ਚੱਲਦੀ ਪਈ ਹੈ। ਉਹ ਤੇਜ਼ ਹਥਿਆਰਾਂ ਦੇ ਨਾਲ ਇਹਦੇ ਤੇ ਹਮਲਾ ਹੋਇਆ। ਉਹ ਆਪਾਂ ਉਹਨਾਂ ਨਾਲ, ਜਿਨ੍ਹਾਂ ਤੇ ਹਮਲਾ ਹੋਇਆ, ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਵੀ ਇਹ ਕੀ ਗੱਲਬਾਤ ਬਣੀ ਸੀਗੀ।
ਹਾਂਜੀ ਸਰ, ਇਹ ਤੁਹਾਡੇ ਤੇ ਹਮਲਾ ਕਿਉਂ ਹੋਇਆ ਜੀ ਇਸ ਘਰ ਦੇ ਉੱਤੇ?
ਸਰ, ਮੁੰਡੇ ਕੱਲ ਕਰੀਬ 9, 8:30 ਵਜੇ ਬਾਹਰ ਸੀ, ਕਿਨਾਂ ਝਗੜਾ ਹੋਇਆ ਤੇ ਕਰਕੇ ਬਾਹਰ ਗਏ, ਨਾਲ ਉਹਨਾਂ ਦੇ ਮੈਂ ਗਿਆ, ਪਰ ਉਹ ਉਹਨਾਂ ਨਾਲ ਜਿਹੜੇ ਅਗਲੀ ਪਾਰਟੀ ਨਾਲ ਕੁੱਟ ਚਿੜ ਗਏ ਵੀ ਉਹਨਾਂ ਨੂੰ ਜਾ ਕੇ ਕੁੱਟਿਆ ਕਿਉਂ ਨਹੀਂ। ਤੇ ਇਸ ਮਾਮਲੇ ਵਿੱਚ ਮੇਰੇ ਗਲ ਪੈ ਗਏ ਆ ਕੇ ਵੀ ਸਾਡੇ ਨਾਲ ਚੱਲ, ਉਹਨਾਂ ਨੂੰ ਜਾਨੋਂ ਮਾਰਨਾ। ਪਰ ਮੈਂ ਇਹੋ ਜਿਹਾ ਕੋਈ ਕਦਮ ਨਹੀਂ ਚੱਕਣਾ ਸੀ ਕਿਉਂਕਿ ਤੇ ਮੈਂ ਤਾਂ ਬੱਚੇ ਵਾਲਾ। ਤੇ ਉਹ ਆਏ, ਮੇਰੇ ਘਰੇ ਆਏ ਪਿਸਤੌਲ ਲੈ ਕੇ, ਮੇਰੇ ਘਰਦਿਆਂ ਦੇ ਗਲ ਪੈ ਗਏ, ਬੱਚਿਆਂ ਦੇ ਗਲ ਪੈ ਗਏ, ਮੇਰੇ ਘਰੇ ਸਾਰਾ ਸਮਾਨ ਤੋੜਤਾ। ਹਾਂ ਹਾਂ, ਤੂੰ ਮਤਲਬ ਸਾਡੇ ਨਾਲ ਲੜਿਆ ਕਿਉਂ ਨਹੀਂ, ਉਹ ਬੰਦੇ ਨੂੰ ਅਸੀਂ ਜਾਨੋਂ ਮਾਰਨਾ ਸੀ। ਪਰ ਮਾਰਨ ਵਾਲੀ ਉੱਥੇ ਕੋਈ ਉਹੋ ਜਿਹੀ ਵਿਸ਼ੇਸ਼ ਗੱਲ ਨਹੀਂ ਸੀ, ਕੋਈ ਵੀ ਗੱਲ ਤੁੱਕ ਬਣਦਾ ਨਹੀਂ ਸੀ ਕਿ ਜਾ ਕੇ ਉਹ ਪਾਰਟੀ ਦੇ ਅਸੀਂ ਜ਼ਿਆਦਾ ਗਲ ਪੈਂਦੇ। ਪਰ ਉਹ ਇਸ ਗੱਲ ਤੋਂ ਚਿੜ ਗਏ ਕਿ ਤੂੰ ਸਾਡੇ ਨਾਲ ਚੱਲ, ਪਰ ਮੈਂ ਜਾਣਾ ਨਹੀਂ ਚਾਹਿਆ। ਮੈਂ ਰਾਜੀਨਾਮਾ ਕਰਾਉਂਦਾ ਸੀ, ਪਰ ਉਹ ਇਹ ਗੱਲ ਤੇ ਆਉਂਦੇ ਨਹੀਂ ਸੀ। ਉਹ ਉਲਟਾ ਮੇਰੇ ਤੇ ਵਰਦ ਹੋ ਗਏ, ਮੇਰੇ ਘਰ ਤੇ ਆ ਕੇ ਮੇਰੇ ਬੱਚਿਆਂ ਤੇ ਮੈਨੂੰ ਕੁੱਟਮਾਰ ਕੀਤੀ, ਮੇਰਾ ਕੰਨ ਕਾਪੇ ਨਾਲ ਉਹਨਾਂ ਸਾਰਾ ਪਾੜਤਾ, ਮੈਨੂੰ ਵੱਢ ਟੁੱਕ ਕੀਤੀ। ਤੇ ਹੁਣ ਉਹ ਦੋਸ਼ੀ ਤੋਂ ਮੈਂ ਇਹ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਉਹਨਾਂ ਦੋਸ਼ੀਆਂ ਨੂੰ ਜਲਦ ਕਾਬੂ ਕੀਤਾ ਜਾਵੇ, ਮੇਰੀ ਭੰਨ ਤੋੜ ਔਰ ਮੇਰਾ ਜੋ ਜਿਸ ਤਰ੍ਹਾਂ ਵੀ ਹੈਗਾ ਉਹ ਹਾਲਾਤ ਤੇ ਕਾਬੂ ਪਾਇਆ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ
ਤੇ ਕਿੰਨੇ ਜਣੇ ਆਏ ਸੀਗੇ ਤੁਹਾਡੇ ਘਰ ਦੇ ਵਿੱਚ?
ਮੇਰੇ ਘਰ ਇੱਕ ਰਾਜੂ ਪੁੱਤਰ ਕੀਮਾ, ਰਾਹੁਲ ਪੁੱਤਰ ਰਾਜੂ, ਧਰਮਿੰਦਰ ਪੁੱਤਰ ਕੀਮਾ, ਇਹ ਬੰਦਿਆਂ ਨੇ ਤੇਜ਼ ਤਲਵਾਰਾਂ ਨਾਲ ਆਣ ਕੇ ਮੇਰੇ ਘਰੇ ਵਾਰ ਕੀਤਾ, ਮੇਰੇ ਘਰਦਿਆਂ ਨੂੰ ਕੁੱਟਮਾਰ ਕੀਤੀ, ਮੇਰੇ ਬੱਚਿਆਂ ਨੂੰ ਕੀਤੀ, ਮੇਰੇ ਸਾਰੇ ਪਰਿਵਾਰ ਨੂੰ ਘਰੋਂ ਕੱਢਤਾ ਇਹਨਾਂ ਨੇ। ਪਿਸਤੌਲ ਲੈ ਕੇ ਆਏ, ਬੜ੍ਹਕਾਂ ਮਾਰਦੇ ਰਹੇ ਮੇਰੇ ਘਰੇ, ਮੇਰੇ ਸਾਰੇ ਘਰ ਦੀ ਭੰਨ ਤੋੜ ਕਰ ਗਏ। ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਅਪੀਲ ਕਰਦਾ, ਮੰਗ ਕਰਦਾ ਕਿ ਜਲਦ ਤੋਂ ਜਲਦ ਸਰਕਾਰ ਤੋਂ ਮੰਗ ਕਰਦਾ, ਐਸਐਚਓ ਸਾਹਿਬ ਤੋਂ ਮੰਗ ਕਰਦਾ, ਪ੍ਰਸ਼ਾਸਨ ਤੋਂ ਕਰਦਾ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਅਗਰ ਜੇ ਪ੍ਰਸ਼ਾਸਨ ਤੁਹਾਡੀ ਨਹੀਂ ਮਦਦ ਕਰਦਾ ਤੇ ਫਿਰ ਤੁਸੀਂ ਕਿੱਥੇ ਜਾਓਗੇ?
ਸਰ, ਮੈਂ ਫਿਰ ਕੋਰਟ 'ਚ ਜਾਊਂਗਾ ਜੀ। ਮੈਂ ਜਾ ਕੇ ਕੋਰਟ 'ਚ ਅਪੀਲ ਕਰੂੰਗਾ ਕਿ ਮੈਨੂੰ ਇਨਸਾਫ ਨਹੀਂ ਮਿਲਿਆ, ਕੋਈ ਵੀ ਕਾਰਵਾਈ ਨਹੀਂ ਹੋਈ, ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ।
ਠੀਕ ਹੈ ਜੀ। ਠੀਕ ਹੈ ਜੀ।